ਕੰਮ ਪੂਰਾ ਕੜਾ ਹੋਈ ਜਾਂਦਾ, ਜਮੀ ਬਰਫ਼ ਪੱਥਰ ਬਣੀ ਪਈ ਆ।
ਠੰਡ ਪਹਿਲੀ ਵਾਰੀ ਲੱਗੀ ਆ, ਇੰਨੇ ਥਾਂ ਕਰ ਲਈ ਕੈਂਪਿੰਗ।
ਪੂਰਾ ਗਲੇਸ਼ੀਅਰ ਬਿਲਕੁਲ ਫਰੀਜ਼, ਇੰਨੀ ਸੋਹਣੀ ਪਹਾੜਾਂ ਦੇ ਟੀਸੀਆਂ ਤੇ ਬਰਫ਼। ਆਹ ਦੇਖੋ ਡੇਰਾ ਆਪਣਾ। ਹਾਂਜੀ ਪ੍ਰਧਾਨ ਜੀ, ਸੈੱਟ ਆ ਕੰਮ?
ਪਾਣੀ ਬਾਕੀ ਤਾਂ ਸੈੱਟ ਆ, ਪਾਣੀ ਲੱਭੋ। ਸੋਨਹਾਲ।
ਸਤਿ ਸ੍ਰੀ ਅਕਾਲ। ਓਹ ਹਾਂਜੀ ਦੋਸਤੋ, ਗੁੱਡ ਮਾਰਨਿੰਗ। ਠੰਡ ਬਹੁਤ ਜ਼ਿਆਦਾ ਹੈ। ਮੜ ਜਗ੍ਹਾ ਜਿਹੜੀ ਇੱਥੇ ਆਪਾਂ ਨੇ ਕੈਂਪਿੰਗ ਕੀਤੀ ਹੋਈ ਆ, ਤੇ ਆਹ ਰਾਤ ਜਿੱਥੇ ਆਪਾਂ ਨੇ ਖਾਣਾ ਖਾਣਾ ਬਣਾਇਆ ਉਹ ਜਗ੍ਹਾ ਹੈ, ਤੇ ਉਹ ਲੱਗਾ ਹੈ ਆਪਣਾ ਟੈਂਟ। ਪੂਰੀ ਚਾਰੇ ਪਾਸੇ ਜੀ ਦਿਖਦਾ ਹੋਵੇ ਕੋਰਾ ਹੀ ਕੋਰਾ ਪਿਆ ਪਿਆ, ਬਰਫ਼ ਜੰਮੀ ਪਈ ਹੈ ਤੇ ਇੰਨੀ ਜ਼ਿਆਦਾ ਠੰਡ ਆ ਕਿ ਪੈਰ ਤੇ ਹੱਥ ਬਿਲਕੁਲ ਲਾਲ ਹੋਏ ਪਏ ਨੇ। ਖਿਆਲ ਏ ਤੇ ਉੱਠ ਕੇ ਕਰਦੇ ਆ ਚਾਹ ਚੂਹ ਦਾ ਇੰਤਜ਼ਾਮ। ਬਾਹਰ ਤਾਂ ਨਿਕਲਣ ਨੂੰ ਜੀ ਨਹੀਂ ਕਰਦਾ, ਇੰਨੀ ਠੰਡ ਆ, ਔਰ ਨਿਕਲਣਾ ਪਿਆ ਕਿਉਂਕਿ ਭਾਂਡੇ ਭੁੰਡੇ ਬਾਹਰ ਪਏ ਸੀਗੇ, ਉਹ ਚੱਕੇ ਨੇ ਤੇ ਬਾਈ ਹੋਣੀ ਬਣਾ ਰਹੇ ਨੇ ਚਾਹ ਦਾ ਜੁਗਾੜ ਕਰ ਰਹੇ ਨੇ, ਪਾਣੀ ਗਰਮ ਕਰ ਰਹੇ ਨੇ। ਆਹ ਦੇਖੋ ਕੋਰਾ ਪੂਰਾ ਜੰਮਿਆ ਪਿਆ। ਹਾਂਜੀ ਬਾਈ ਜੀ, ਚੱਲਿਆ ਜੁਗਾੜ? ਆ ਬੈਠੇ ਬਾਈ ਹੋਣੀ, ਪ੍ਰਧਾਨ ਆਪਣਾ ਲੱਗਿਆ ਹੋਇਆ ਕਾਫੀ ਕੂਫੀ ਬਣਾਉਣ।
ਠੰਡ ਬਹੁਤ ਆ ਯਾਰ।
ਠੰਡ ਵਾਲੀ ਆ ਬਾਈ, ਨੀਂਦ ਵੀ ਨਹੀਂ ਆਈ ਹੈ ਨਾ।
ਸਾਰੀ ਰਾਤ ਠੰਡ ਪਹਿਲੀ ਵਾਰੀ ਲੱਗੀ ਆ, ਇੰਨੇ ਥਾਂ ਕਰ ਲਈ ਕੈਂਪਿੰਗ।
ਅੱਛਾ,
ਇੱਥੇ ਪਹਿਲੀ ਵਾਰੀ ਆ, ਸਾਰੀਆਂ ਜੈਕਟਾਂ ਜੂਕਟਾਂ ਜਿੰਨੇ ਕੱਪੜੇ ਕੱਢ ਕੇ ਪਾ ਲਏ ਫਿਰ ਵੀ।
ਸਾਰੇ ਕੱਪੜੇ ਪਾ ਲਏ ਤਾਂ ਵੀ ਬੇਆਰਾਮੀ ਜਿਹੀ ਰਹੀ ਆ। ਬਾਹਰ ਵੀ ਬਾਈ ਆਏ ਹੋਇਆ ਪਿਆ, ਹੱਥ ਟੁੱਟਦੇ ਨੇ ਜਿਵੇਂ ਨਾਲੋਂ ਐਂ ਲੱਗਦੇ ਆ। ਤੇ ਇਹ ਬਾਈ ਹੁਣ ਲੱਗੇ ਹੋਏ ਨੇ ਪਾਣੀ ਪੂਣੀ ਗਰਮ ਕਰਨ, ਚਾਹ ਚੂਹ ਬਣਾਉਂਦੇ ਆ ਫਿਰ। ਤੇ ਧੁੱਪ ਨਿਕਲਦੀ ਜ਼ਰੂਰ ਆ ਉਹ ਦੂਰ, ਪਰ ਆ ਮੂਹਰੇ ਪਹਾੜ ਨੇ, ਉਹਦੇ ਕਰਕੇ ਧੁੱਪ ਆ ਜਿਹੜੀ ਉਹ ਆਪਣੇ ਥੱਲੇ ਕੈਂਪਿੰਗ ਗਰਾਊਂਡ ਤੱਕ ਨਹੀਂ ਪਹੁੰਚ ਰਹੀ। ਤੇ ਆਹ ਸਾਹਮਣੇ ਵਗ ਰਿਹਾ ਝਰਨਾ ਤੇ ਠੰਡ, ਉਹ ਸਾਹਮਣੇ ਚੋਟੀਆਂ ਤੇ ਬਰਫ਼ ਵੀ ਪੁੱਛੋ ਨਾ। ਖੋਆ ਮਾਰਤਾ ਬਾਈ,
ਉਹ ਮਾਰਦੇ ਆ ਖੋਆ, ਐਨਰਜੀ ਵੀ ਲੈਣੀ ਆ, ਪਾਸ ਚੜਨਾ ਅੱਜ।
ਪਾਸ ਚੜ੍ਹਨਾ ਵੀ ਉਹਦੇ ਕਰਕੇ ਐਨਰਜੀ ਲੈਣ ਵਾਸਤੇ ਪੂਰਾ ਜੁਗਾੜ ਕਰ ਰਹੇ ਆ। ਖੋਆ ਮਾਰਨ ਵਾਲੇ ਕੰਮ ਹੋਇਆ ਪਿਆ ਹੈ। ਬਾਹਰ ਬਾਈ ਨਿਕਲਣ ਨੂੰ ਜੀ ਨਹੀਂ ਕਰਦਾ, ਤਾਂ ਕਰਕੇ ਅੰਦਰੇ ਸੈਟਅਪ ਕਰਿਆ ਏ। ਆਹ ਦੇਖੋ ਥੱਲੇ ਪੈਨ ਪੂਨ ਰੱਖ ਕੇ ਉਹਦੇ ਉੱਪਰ ਸੈਟਅਪ ਕਰਿਆ। ਬਾਹਲੀ ਠੰਡ ਆ ਬਾਹਰ ਤਾਂ, ਅੰਦਰ ਆ ਕੇ ਹੁਣ ਮਾੜੇ ਹੱਥ ਜਿਹੇ ਹੋਏ ਨੇ ਜਮਾਂ ਹੀ ਸੁੰਨ ਹੋ ਗਏ ਸੀ।
ਲਓ ਵੀ, ਪੀਓ ਕੌਫੀ। ਕਿਵੇਂ ਆ ਦੇਖੀਏ। ਪਾਣੀ ਨਹੀਂ ਪੀਤਾ ਮੈंने ਨਾ, ਗਰਮ ਕਰਿਆ। ਗਰਮ ਪਾਣੀ ਹੈ?
ਠੀਕ ਹੈ।
ਚਲੋ ਫਿਰ ਪੀ ਲੈਨੇ ਪਹਿਲਾਂ,
ਠੰਡਾ ਨੀਗਾ, ਗਰਮ ਤਾਂ ਨੀ, ਠੰਡਾ ਵੀ ਨੀਗਾ।
ਫਿਰ ਪੀਨੇ ਕੌਫੀ।
ਆਪਣੇ ਵਾਲੀ ਵਧੀਆ ਬਣੀ ਆ ਕੈੜੀ।
ਵਧੀਆ ਬਣਿਆ ਬਾਈ, ਇੱਕ ਨੰਬਰ ਆ ਕੰਮ।
ਨਾ ਕੈੜੀ ਬਣਾ ਲਈ ਕੈੜੀ।
ਦੇਖੋ ਬਾਈ, ਇਹ ਤਾਂ ਕੜੀ ਕਰ ਲਈ ਪੂਰੀ, ਇਹਦਾ ਪਾਊਚ ਹੋਰ ਸੱਟ ਲਿਆ ਵਿੱਚ। ਮਿੱਠਾ ਮੋਟਾ ਠੀਕ ਆ।
ਪ੍ਰਧਾਨ ਹੈ, ਫਿਰ ਇੰਨਾ ਕੁ ਤਾਂ ਚਾਹੀਦਾ।
ਹਾਂ, ਪ੍ਰਧਾਨ ਨੂੰ ਕੜੀ ਚਾਹੀਦਾ ਕੰਮ।
ਹੂੰ।
ਮਤਲਬ ਠੰਡ ਬਹੁਤ ਜ਼ਿਆਦਾ ਹੈ, ਟੈਂਟ ਸਾਰਾ ਜੰਮਿਆ ਪਿਆ ਹੈ। ਆ ਥੱਲੇ ਪੈਰਾਂ 'ਚ ਦੇਖੋ, ਸਾਰੇ ਬਰਫੇ ਬਰਫ ਜੰਮੀ ਪਈ ਆ। ਭਾਂਡੇ ਭੁੰਡੇ ਵੀ ਜੰਮੇ ਪਏ ਸੀ, ਮਸਾਂ ਖੇੜ ਕੇ ਚੱਕੇ ਨੇ। ਧੁੱਪ ਹਲੇ ਬਹੁਤ ਦੂਰ ਆ, ਉਧਰੋਂ ਟਾਈਮ ਹੋ ਰਿਹਾ ਜਾਣ ਦਾ। ਬਾਈ ਆਪਣਾ ਹਰਜਿੰਦਰ ਲੱਗਿਆ ਬਰਫ਼ ਝਾੜਨ ਟੈਂਟ ਤੋਂ, ਤਾਂ ਕਿ ਟੈਂਟ ਇਕੱਠਾ ਕੀਤਾ ਜਾ ਸਕੇ। ਬੈਗ ਬੂਗ ਤਾਂ ਸਾਰੇ ਪੈਕ ਕਰ ਲਏ, ਸਮਾਨ ਪੈਕ ਕਰਿਆ ਪਿਆ, ਪਰ ਜਿਹੜਾ ਟੈਂਟ ਆ ਇਹ ਉੱਪਰ ਬਰਫ਼ ਹੋਣ ਕਰਕੇ ਹਜੇ ਬਣਾਉਣਾ ਥੋੜ੍ਹਾ ਜਿਹਾ ਮੁਸ਼ਕਲ ਹੋਈ ਹੋਈ ਆ, ਤਾਂ ਕਰਕੇ ਇਹਨੂੰ ਲੱਗਿਆ ਹੋਇਆ ਮਾੜਾ ਜਿਹਾ, ਤਾਂ ਕਿ ਇਕੱਠਾ ਕਰਨ ਜੋਗਾ ਹੋ ਜਾਵੇ। ਠੰਡ ਬਹੁਤ ਜ਼ਿਆਦਾ ਹੈ, ਸਭ ਕੁਝ ਜੰਮਿਆ ਪਿਆ, ਫਰੀਜ਼ ਹੋਇਆ ਪਿਆ। ਪਾਣੀ ਦੇ ਥੋੜ੍ਹਾ ਜਿਹਾ ਭਰ ਕੇ ਰੱਖਦੇ ਜਦੇ ਜੰਮ ਜਾਂਦਾ ਹੈ। ਇਹ ਹਾਲਾਤ ਹੋਏ ਪਏ ਨੇ। ਸਾਹਮਣੇ ਪਹਾੜਾਂ ਤੇ ਧੁੱਪ ਹੈਗੀ ਆ, ਇੱਧਰ ਉੱਪਰ ਆ ਰਹੀ ਆ, ਪਰ ਹਲੇ 1-1.5 ਘੰਟਾ ਲੱਗ ਜੂਗਾ ਜਿੱਥੇ ਆਪਣਾ ਟੈਂਟ ਆ ਇਸ ਜਗ੍ਹਾ ਤੇ ਆਉਣ ਨੂੰ। ਤਾਂ ਕਰਕੇ ਆਪਾਂ ਬਰਫ਼ ਝਾੜ ਕੇ ਟੈਂਟ ਇਕੱਠਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਹੋ। ਹਾਂਜੀ, ਲਓ ਵੀ, ਝਾੜ ਝੂੜ ਕੇ ਟੈਂਟ ਇਕੱਠਾ ਕਰਤਾ ਹੈ। ਬਰਫ਼ ਝਾੜੀ ਆ ਉੱਪਰੋਂ, ਗਿੱਲਾ ਜਿਹਾ ਸੀਗਾ ਪਰ ਆਪਣੇ ਇਕੱਠਾ ਕਰਤਾ। ਪਾਉਂਦੇ ਨੂੰ ਕਵਰ ਦੇ ਵਿੱਚ। ਕਿੱਲੀਆਂ ਕੁੱਲੀਆਂ ਚੱਕ ਲਈਆਂ ਹੁਣ, ਕਿੱਲੀਆਂ ਜਿਹੀਆਂ ਵੀ ਚੱਕ ਲਈਆਂ ਇਹਦੀਆਂ।
ਪਾਉ ਜਿਹਾ ਪਾ ਦੇ ਵਿੱਚ ਪੜ।
ਇਹ ਗੱਡਣ ਵਾਸਤੇ ਹੁੰਦੀਆਂ ਨੇ ਕਿੱਲਾਂ ਇਹਨੂੰ। ਹਲੇ ਬਾਈ ਕਿੱਲਾ।
ਇਹਦੇ ਪਾਊਚ ਜਿਹਾ ਸਿੱਕ ਜਾਊ ਚੱਕ।
ਪਾਉ ਤਾਂ ਉੱਥੇ ਹੈਗੀ।
ਲਫਾਫੀ ਜੀ।
ਇਹ ਠੀਕ ਆ। ਹਾਂ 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 ਹਾਂ। ਲੋ ਮਿੱਤਰੋ, ਰੈਡੀ ਹੋ ਗਏ, ਤਿਆਰੀ ਆ ਹੁਣ ਤੇ ਸਾਰੇ ਬੰਦੇ ਲੋਡ ਨੇ ਆ ਦੇਖੋ। ਤੇ ਹੁਣ ਆਪਾਂ ਸਾਹਮਣੇ ਨੂੰ ਜਾਣਾ ਹੈ। ਕਿਹੜਾ ਪਾਸ ਆ ਬਾਈ? ਮੈਂ ਨਾਂ ਭੁੱਲ ਜਾਂਦਾ। ਥਮਸਰ, thamsar pass ਦੀ ਚੜ੍ਹਾਈ ਮੜ ਤੋਂ, ਮੜ ਨਾਂ ਦੀ ਜਗ੍ਹਾ ਇਹ। ਇੱਥੇ ਉਹਨਾਂ ਟੈਂਟ ਲੱਗਿਆ ਹੋਇਆ ਸੀ। ਦੇਖੋ, ਜਿੰਨੀ ਜਗ੍ਹਾ ਟੈਂਟ ਲੱਗਿਆ ਸੀ ਉਨੀ ਜਗ੍ਹਾ ਸਾਫ਼ ਆ, ਬਾਕੀ ਸਾਰੇ ਕਿਤੇ ਬਰਫੇ ਬਰਫ ਵਿਛੀ ਪਈ ਆ। ਤੇ ਆਹ ਸਾਹਮਣੇ ਆਪਾਂ ਨੇ ਉਧਰ ਨੂੰ ਚੜ੍ਹਨਾ ਹੈ ਹੁਣ ਚੜ੍ਹਾਈ ਤੇ ਪਾਸ ਸਰ ਕਰਨਾ ਹੈ ਥਮਸਰ। ਅੱਜ ਧੌਲਧਾਰ ਦਾ, ਹਿਮਾਚਲ ਦੀਆਂ ਧੌਲਧਾਰ ਪਹਾੜੀਆਂ ਦਾ ਸਭ ਤੋਂ ਉੱਚਾ ਪਾਸ ਆ ਜਿਹੜਾ, ਉਹ ਅੱਜ ਆਪਾਂ ਨੇ ਸਰ ਕਰਨਾ ਹੈ। ਚੱਲੀਏ ਬਾਈ ਜੀ, ਛੱਡ ਦੋ ਜਗਾਰਾ ਫਿਰ।
ਚਲੋ ਵੀ ਚਲੋ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਲੋ ਜੀ, ਕਰਦੇ ਆ ਸਫ਼ਰ ਸ਼ੁਰੂ। ਟਰੈਕ ਜਾਰੀ ਆ ਤੇ ਨਜ਼ਾਰੇ ਦੇਖੋ ਸਾਹਮਣੇ, ਰੰਗ ਬਰੰਗੇ ਪਹਾੜ, ਕਿਤੇ ਧੁੱਪ ਕਿਤੇ ਛਾਂ, ਤੇ ਚਾਰੇ ਪਾਸੇ ਖਿੰਡੇ ਪਏ ਪੱਥਰ। ਤੇ ਉਧਰ ਸਾਥੀ ਆਪਣੇ ਜਾ ਰਹੇ ਨੇ ਅੱਗੇ ਅੱਗੇ। ਸਾਰੇ ਰਸਤਾ ਅੱਜ ਫੇਰ ਪਥਰੀਲਾ ਹੈ, ਪੂਰਾ ਪੱਥਰ ਪੱਥਰ ਹੀ ਕੰਮ। ਚੜ੍ਹਾਈ ਵੀ ਪੂਰੀ ਤੇ ਪੱਥਰ ਵੀ ਪੂਰੇ, ਇਹੀ ਚੱਲਦਾ ਕੰਮ। ਇਹ ਪਿੱਛੇ ਜਿਹੜੀ ਜਗ੍ਹਾ ਤੇ ਆਪਾਂ ਨੇ ਕੈਂਪਿੰਗ ਕਰੀ ਸੀ, ਮੜ ਨਾਂ ਦੀ ਜਗ੍ਹਾ ਹੈ, ਮੜ ਕਹਿੰਦੇ ਨੇ ਇਹਨੂੰ। ਥੋੜਾ ਜਿਹਾ ਉੱਥੇ ਮੈਦਾਨ ਹੈਗਾ, ਇਸ ਕਰਕੇ ਉੱਥੇ ਟੈਂਟ ਲੱਗ ਸਕਦਾ। ਗੱਦੀਆਂ ਨੇ ਪੱਥਰ ਜਿਹੇ ਲਾ ਕੇ ਖੁੱਡਾ ਜਿਹਾ ਬਣਾਇਆ ਹੋਇਆ, ਜਿੱਥੇ ਆਪਾਂ ਰੋਟੀ ਪਾਣੀ ਬਣਾਇਆ ਸੀ। ਤਾਂ ਕਰਕੇ ਜੇ ਤੁਸੀਂ ਟਰੈਕ ਕਰਨਾ ਤਾਂ ਉੱਥੇ ਸਟੇ ਕਰੋ ਤੇ ਉਹ ਤੋਂ ਬਾਅਦ ਤੁਰੋ। ਉੱਪਰ ਕਿਤੇ ਸਟੇ ਕਰਨੀ ਖਤਰਨਾਕ ਆ। ਲਓ ਮਿੱਤਰੋ, ਆਪਾਂ ਜਿਹੜੀ ਝੀਲ ਆ ਜਿੱਥੋਂ ਕਿ ਇਹ ਥਮਸਰ ਨਾਲਾ ਜਿਹੜਾ, ਜਿਹਦੇ ਨਾਲ ਨਾਲ ਆਪਾਂ ਇਹ ਟਰੈਕ ਕਰ ਰਹੇ ਆ, ਉਹਦੇ ਨੇੜੇ ਪਹੁੰਚ ਚੁੱਕੇ ਆ। ਸਾਹਮਣੇ ਝੀਲ ਦਾ ਥੋੜਾ ਜਿਹਾ ਨਜ਼ਾਰਾ ਦਿਖਣਾ ਸ਼ੁਰੂ ਹੋ ਗਿਆ ਹੈ। ਦਿਖਾਉਂਦੇ ਆ ਤੁਹਾਨੂੰ। ਉਹ ਦੇਖੋ, ਸਾਹਮਣੇ ਝੀਲ ਦਿਖਣੀ ਸ਼ੁਰੂ ਹੋ ਗਈ ਆ। ਆਹ ਬੜੇ ਬੜੇ ਗਲੇਸ਼ੀਅਰ ਤੇ ਉਹਨਾਂ ਦੇ ਥੱਲੇ ਖੂਬਸੂਰਤ ਝੀਲ। ਤੇ ਆਪਾਂ ਜਾ ਰਹੇ ਹਾਂ ਹੁਣ ਝੀਲ ਵੱਲ ਨੂੰ। ਰਸਤਾ ਉਹੀ ਪਥਰੀਲਾ, ਮੌਸਮ ਬੱਦਲਵਾਈ ਹੋ ਚੁੱਕੀ ਆ ਕਿਉਂਕਿ ਪੱਥਰਾਂ ਨੇ, ਬੜੇ ਬੜੇ ਪਹਾੜਾਂ ਨੇ ਸੂਰਜ ਨੂੰ ਓਹਲਾ ਕਰਿਆ ਹੋਇਆ ਹੈ ਤੇ ਫਿਰ ਧੁੱਪ ਘੱਟ ਪੈਂਦੀ ਆ। ਚਲੇ ਜਾ ਰਹੇ ਹਾਂ। ਦੇਖੋ ਪਰ ਝੀਲ ਦਾ ਖੂਬਸੂਰਤ ਨਜ਼ਾਰਾ, ਗਲੇਸ਼ੀਅਰ ਪਿਘਲ ਪਿਘਲ ਕੇ ਝੀਲ ਬਣੀ ਹੋਈ ਆ, ਬੜੀ ਖੂਬਸੂਰਤ, ਜਿਹਦੇ ਵੀ ਅੱਗੇ ਜਿਹੜਾ ਥਮਸਰ ਨਾਲਾ ਹੈ ਉਹ ਨਿਕਲਦਾ ਹੈ। ਬਹੁਤ ਹੀ ਸ਼ਾਨਦਾਰ ਨਜ਼ਾਰਾ। ਕਿਹੜੀ ਲੇਕ ਤੇ ਬੈਠੇ ਬਾਈ ਆਪਾਂ?
ਥਾਮਸਰ ਲੇਕ, thamsar pass ਤੋਂ ਹੇਠਾਂ।
ਥਮਸਰ ਲੇਕ ਤੇ ਬੈਠੇ ਆ ਬਾਈ। ਥਮਸਰ ਲੇਕ ਤੇ ਬੈਠੇ ਹੁਣ ਲੰਚ ਚੱਲ ਰਿਹਾ ਇੱਕ ਤਰ੍ਹਾਂ ਦਾ, ਡਰਾਈ ਫਰੂਟ ਵਗੈਰਾ ਖਾ ਰਹੇ ਆ। ਧੁੱਪ ਬਹੁਤ ਵਧੀਆ ਲੱਗਦੀ ਜਦੋਂ ਆਉਂਦੀ ਆ। ਜ਼ਿਆਦਾ ਤਿੱਖੀ ਹੋ ਜਾਂਦੀ ਤੰਗ ਵੀ ਕਰਦੀ ਆ, ਠੰਡ ਵੀ ਤੰਗ ਕਰਦੀ ਆ। ਬੈਲੈਂਸ ਜੇ ਨਾਲ ਚੱਲੀ ਜਾਵੇ ਕੰਮ ਤਾਂ ਵਧੀਆ। ਤੇ ਨਜ਼ਾਰੇ ਦੇਖੋ ਇੱਧਰ ਆਸੇ ਪਾਸੇ ਦੇ।
ਉੱਧਰੋਂ ਆਪਾਂ ਲੇਕਸ ਦੇ ਨਾਲ ਨਾਲ ਇਹਨਾਂ ਦੇ ਇੱਧਰ ਆਏ ਹਾਂ, ਥਮਸਰ ਲੇਕ ਦੇ ਨਾਲ। ਤੇ ਸਾਹਮਣੇ ਹੁਣ ਆ ਗਿਆ ਇਹ ਪਾਸ, ਸਾਹਮਣੇ ਆ ਗਿਆ thamsar pass. ਇਹ ਆਪਾਂ ਨੇ ਕ੍ਰਾਸ ਕਰਨਾ ਹੈ, ਜਿਹੜਾ ਕਿ ਹਿਮਾਚਲ ਦੀਆਂ ਧੌਲਧਾਰ ਪਹਾੜੀਆਂ ਦਾ ਸਭ ਤੋਂ ਉੱਚਾ ਪਾਸ ਆ। ਰਸਤਾ ਬਿਲਕੁਲ ਸਟੀਪ ਆ, ਬਹੁਤ ਚੜ੍ਹਾਈ ਆ। ਉਧਰ ਬਾਈ ਹਰਜਿੰਦਰ ਤੇ ਨਿਰਮਲ ਦੋਹੇ ਚੜ੍ਹ ਰਹੇ ਨੇ ਤੇ ਪਿੱਛੇ ਪਿੱਛੇ ਜਾ ਰਹੇ ਹਾਂ ਆਪਾਂ। ਬਾਹਲਾ ਹੀ ਸਟੀਪ ਕੰਮ ਆ। ਲਓ ਮਿੱਤਰੋ, ਪਹੁੰਚ ਚੁੱਕੇ ਆਪਾਂ thamsar pass ਤੇ। ਤੇ ਸਾਰਾ ਉੱਪਰ ਬਰਫ ਹੈ ਬਰਫ ਆ, ਜੰਮਿਆ ਪਿਆ ਸਾਰਾ ਕੁਝ। ਤੇ ਉੱਪਰੋਂ ਹਲਕੀ ਹਲਕੀ ਸਨੋਫਾਲ ਵੀ ਹੋਣ ਲੱਗ ਗਈ। ਦੇਖੋ ਗਲੇਸ਼ੀਅਰ ਜੰਮਿਆ ਪਿਆ। ਪੂਰਾ ਗਲੇਸ਼ੀਅਰ ਬਿਲਕੁਲ ਫਰੀਜ਼। ਤੇ ਮੌਸਮ ਖਰਾਬ ਹੋ ਰਿਹਾ, ਬਾਬਾ ਸੁੱਖ ਰੱਖੇ ਤੇ ਆਪਾਂ ਕ੍ਰਾਸ ਕਰ ਜਾਈਏ। ਇੱਥੇ thamsar pass ਦੇ ਉੱਪਰ ਠੰਡ ਬਹੁਤ ਜ਼ਿਆਦਾ ਹੋ ਗਈ ਆ। ਸੋ ਹੁਣ ਜੈਕਟਾਂ ਜੁਕਟਾਂ ਦਸਤਾਨੇ ਪਾਉਣੇ ਪੈਣੇ ਨੇ, ਕਿਉਂਕਿ ਠੰਡ ਬਹੁਤ ਜ਼ਿਆਦਾ ਹੈ। ਟੋਟਲ ਮਾਹੌਲ ਫਰੋਜ਼ਨ, ਸਭ ਕੁਝ ਜੰਮਿਆ ਪਿਆ। ਤੇ ਆਪਾਂ ਜਾਣਾ ਹੈ ਸਾਹਮਣੇ ਉਹ ਬਰਫਾਂ ਨੂੰ ਕ੍ਰਾਸ ਕਰਕੇ। ਤੇ ਇੱਧਰ ਝੀਲ ਇੱਕ, ਇਹ ਵੀ ਬਿਲਕੁਲ ਜੰਮੀ ਪਈ ਆ, ਸਭ ਕੁਝ ਫਰੋਜ਼ਨ ਹੋਇਆ ਪਿਆ। ਤੇ ਹੈਰਾਨੀ ਦੀ ਗੱਲ ਇਹ ਆ ਕਿ ਅਸੀਂ ਟਰੈਕ ਦੇਖ ਲਓ ਸ਼ੁਰੂ ਕਰਿਆ ਇਹ ਕੱਲ੍ਹ ਦਾ, ਤੇ ਸਾਨੂੰ ਇੱਕ ਸਿੰਗਲ ਬੰਦਾ ਵੀ ਨਹੀਂ ਮਿਲਿਆ ਸਾਰੇ ਟਰੈਕ 'ਚ। ਇੱਕ ਸਿੰਗਲ ਬੰਦਾ ਵੀ ਨਾ ਆਉਂਦਾ ਨਾ ਜਾਂਦਾ, ਕੋਈ ਨਹੀਂ ਮਿਲਿਆ। ਅਸੀਂ ਤਿੰਨੋਂ ਆ ਬਸ। ਤੇ ਬਾਬਾ ਸੁੱਖ ਰੱਖੇ, ਵਧੀਆ ਤਰੀਕੇ ਨਾਲ ਪਾਰ ਕਰ ਲਈਏ ਪਾਸ ਨੂੰ। ਤਕਰੀਬਨ 800 ਮੀਟਰ ਰਹਿ ਗਿਆ ਪਾਸ ਆ ਜਿਹੜਾ ਆਪਣਾ thamsar pass. ਪੱਥਰਾਂ ਦੇ ਵਿੱਚ ਦੀ ਸੀ ਰਸਤਾ ਚੱਲ ਰਿਹਾ ਜਦ ਦਾ ਸਵੇਰ ਦਾ, ਤੇ ਹੁਣ ਮੂਹਰੇ ਬਰਫ਼ ਆ ਗਈ। ਬਰਫ਼ ਉੱਪਰ ਦੀ ਕੰਮ ਚੱਲ ਪਿਆ, ਜਮੀ ਬਰਫ਼ ਪੱਥਰ ਬਣੀ ਪਈ ਆ।
ਹਾਂ ਹਾਂ ਹਾਂ, ਚੱਲੀ ਚਲੋ, ਮਾੜਾ ਖਿੱਚੋ।
ਗਲੇਸ਼ੀਅਰ ਦੇ ਉੱਪਰ ਤੇ ਆ ਰਹੇ ਹਾਂ। ਅੱਗੇ ਦਾ ਕੰਮ ਪੂਰਾ।
ਚਲੋ ਚਲੋ ਬਾਈ, ਤੁਰੀ ਚਲੋ, ਆਹ ਕ੍ਰਾਸ ਕਰ ਲਓ।
ਦੇਖੋ ਨੀਂਦ ਨਾ ਮੰਗਣਾ ਹੈ।
ਸਿੱਧਾ ਚੱਲੀ ਚਲੋ ਬਸ ਸਿੱਧਾ।
ਬਾਤ ਕਰੋ
ਹੈਗੀਆਂ ਨੇ ਇੱਥੇ, ਹੈਗਾ ਗੋਹਾ ਜਿਹਾ।
ਘੋੜੇ ਲੰਬੇ ਸਾਹਿਬ ਤਾਂ ਦੀ ਕੱਟ ਲੈ ਜਾਂਦੇ।
ਚੱਲੀ ਚਲੋ, ਚੱਲੀ ਚਲੋ, ਸਿੱਧਾ ਚੱਲੀ ਚਲੋ, ਠੀਕ ਆ। ਆਏਗੀਆਂ ਨੇ ਮਿੰਗਣਾ ਪਈਆਂ, ਗੋਹਾ ਪਿਆ ਹੈ, ਮੌਸਮ ਖਰਾਬ ਹੋ ਜਾਂਦਾ।
ਹਾਂ, ਪੀ ਲੈਣੇ ਆ ਉਹ ਬਾਅਦ ਮੈਂ ਬਹੁਤ ਦੂਰ ਹੋ ਮੁੜ ਕੇ ਮਿਲਣਾ।
ਚਾਰੇ ਪਾਸੇ ਬਰਫ਼ ਬਰਫ਼, ਗਲੇਸ਼ੀਅਰ ਆ ਜਿਹਨੂੰ ਪਾਰ ਕਰ ਰਹੇ ਆ। ਤੇ ਇੱਥੇ ਪਾਣੀ ਫਿਰ ਬਰਫ਼ ਦੇ ਸਾਰੇ ਹੀ ਆ।
ਠੰਡਾ ਹੋ ਗਿਆ।
ਤੇ ਹੁਣ ਬਾਈ ਹੁਣੀ ਪਾਣੀ ਭਰਨ ਲੱਗੇ ਨੇ, ਬਰਫ਼ ਦਾ ਖੁਰਿਆ ਹੋਇਆ ਪਾਣੀ ਆ, ਉੱਥੋਂ ਭਰਨ ਲੱਗੇ ਨੇ ਪਾਣੀ।
ਉਹ ਆਪਣੀ ਵੀ
ਉਧਰੋਂ ਆਏ ਆ। ਇੱਧਰ ਦੇਖੋ, ਸਨੋਫਾਲ ਫੁੱਲ ਹੋ ਰਹੀ ਆ, ਪਰ ਬਾਬੇ ਨੇ ਮਿਹਰ ਦਾ ਹੱਥ ਰੱਖਿਆ ਸਿਰ ਤੇ ਤੇ ਮੌਕਾ ਦਿੱਤਾ ਆਪਾਂ ਨੂੰ। ਆਪਾਂ ਪਹੁੰਚ ਗਏ ਆ ਟੌਪ ਤੇ, thamsar pass ਟੌਪ ਤੇ ਪਹੁੰਚ ਚੁੱਕੇ ਆ। ਸਨੋਫਾਲ ਚੱਲ ਰਹੀ ਹੈ ਲਗਾਤਾਰ, ਇਸ ਟਾਈਮ ਪੀਕ ਤੇ ਆਪਾਂ, ਤੇ ਮੌਸਮ ਪੂਰਾ ਧੁੰਦਲਾ ਹੋਇਆ ਪਿਆ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਕਾਲ। ਲਓ ਜੀ ਪ੍ਰਧਾਨ ਜੀ ਹੁਣ ਉੱਥੇ ਡਮਰੂ ਵਜਾ ਕੇ ਪ੍ਰਮਾਤਮਾ ਧੰਨਵਾਦ ਕਰਨਗੇ।
ਬੰਮ ਬੰਮ ਬੋਲੇ।
ਬੰਮ ਬੰਮ ਬੋਲੇ।
ਓਮ ਨਮः ਸ਼ਿਵਾਏ।
ਓਮ ਨਮः ਸ਼ਿਵਾਏ, ਜੈ ਮਹਾਕਾਲ।
ਜੈ ਮਹਾਕਾਲ।
ਧੰਨਵਾਦ ਆ ਪ੍ਰਮਾਤਮਾ ਦਾ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਧੰਨਵਾਦ ਆ ਪ੍ਰਮਾਤਮਾ ਦਾ, ਆਪਾਂ ਨੂੰ ਮੌਕਾ ਦਿੱਤਾ ਤੇ ਆਪਾਂ ਇਹ ਜਿਹੜਾ ਪਾਸ ਆ ਇਹਨੂੰ ਸਰ ਕਰ ਪਾਏ ਹਨਾ। ਬਹੁਤ ਬਹੁਤ ਧੰਨਵਾਦ ਪ੍ਰਮਾਤਮਾ ਦਾ।
ਜਿਹੜੇ ਹਿਸਾਬ ਦਾ ਮੌਸਮ।
ਜੈ ਮਹਾਕਾਲ, ਜੈ ਸ਼ਿਵ ਸ਼ੰਭੂ,
ਜੈ ਬੰਮ ਬੰਮ ਬੋਲੇ।
ਬੰਮ ਬੰਮ ਬੋਲੇ। ਜੀ ਧੰਨਵਾਦ ਆ ਪ੍ਰਮਾਤਮਾ ਦਾ, ਬਹੁਤ ਵਧੀਆ ਸਮਾਂ ਦਿੱਤਾ ਹੈ। ਬਾਈ ਸਾਰੇ ਖੜੇ ਨੇ ਤੇ ਮੁਬਾਰਕਾਂ ਬਾਈ ਤੁਹਾਨੂੰ,
ਹਾਂ ਸਰ,
ਮੁਬਾਰਕਾਂ ਸਾਰਿਆਂ ਨੂੰ।
ਬਹੁਤ ਬਹੁਤ।
ਤੇ ਬਹੁਤ ਵਧੀਆ ਪ੍ਰਮਾਤਮਾ ਨੇ ਸਮਾਂ ਦਿੱਤਾ। ਨਹੀਂ ਜਿਸ ਹਿਸਾਬ ਦਾ ਮੌਸਮ ਸੀਗਾ ਤੇ ਜਿਹੜਾ ਮਹੀਨਾ ਸੀਗਾ ਤੇ ਬਹੁਤ ਔਖਾ ਸੀ। ਸਾਨੂੰ ਪਿੰਡ ਵਾਲਿਆਂ ਨੇ ਵੀ ਕਿਹਾ ਵੀ ਇਹ ਟਰੈਕ ਹੈ ਜਿਹੜਾ ਇਸ ਮੌਸਮ 'ਚ ਤੁਸੀਂ ਨਾ ਜਾਓ, ਬਹੁਤ ਔਖਾ ਹੈ ਕਿਉਂਕਿ ਸਨੋਫਾਲ ਹੋ ਜਾਂਦੀ ਹੈ, ਰਸਤੇ ਬੰਦ ਹੋ ਜਾਂਦੇ ਨੇ। ਪਰ ਪ੍ਰਮਾਤਮਾ ਨੇ ਬਹੁਤ ਵਧੀਆ ਮੌਕਾ ਦਿੱਤਾ ਤੇ ਆਪਣਾ ਟਰੈਕ ਹੈ ਜਿਹੜਾ ਸਕਸੈਸਫੁਲ ਆਪਾਂ ਜਿਹੜਾ ਪਾਸ ਆ ਉੱਥੇ ਪਹੁੰਚ ਗਏ ਆ ਤੇ ਹੁਣ ਵਾਪਸੀ ਦਾ ਸਫ਼ਰ ਜਿਹੜਾ ਇੱਥੋਂ ਸ਼ੁਰੂ ਕਰਾਂਗੇ। ਸੋ ਧੰਨਵਾਦ ਆ ਤੁਹਾਡਾ ਸਾਰਿਆਂ ਦਾ, ਵੀਡੀਓ ਦੇਖਣ ਵਾਲਿਆਂ ਦਾ ਵੀ। ਤੇ ਬਾਕੀ ਠੀਕ ਆ, ਦੇਖਦੇ ਰਹੋ, ਹਲੇ ਵਾਪਸੀ ਦਾ ਸਫ਼ਰ ਵੀ ਤੁਹਾਨੂੰ ਆਪਾਂ ਨੇ ਦਿਖਾ। ਬਰਫ਼ ਲਗਾਤਾਰ ਪੈ ਰਹੀ ਆ ਤੇ ਸਫ਼ਰ ਆਪਣਾ ਜਾਰੀ ਆ ਹੁਣ ਵਾਪਸੀ ਦਾ thamsar pass ਤੋਂ। ਤੇ ਜਦੋਂ ਰਸਤੇ 'ਚ ਆਉਂਦੇ ਆ ਨਾ, ਰਸਤੇ 'ਚ ਇੱਦਾਂ ਦੇ ਪੱਥਰ ਰੱਖ ਰੱਖ ਕੇ ਗੱਦੀਆਂ ਨੇ ਨਿਸ਼ਾਨ ਬਣਾਏ ਹੁੰਦੇ ਨੇ। ਇਹ ਨਿਸ਼ਾਨ ਦਾ ਮਤਲਬ ਆ ਵੀ ਤੁਸੀਂ ਸਹੀ ਸਹੀ ਰਾਹ 'ਤੇ ਹੋ। ਜਦੋਂ ਆਪਾਂ ਜਾਂਦੇ ਹਾਂ ਨਾ, ਰਸਤੇ ਦਾ ਪਤਾ ਨਹੀਂ ਲੱਗਦਾ, ਕਈ ਵਾਰ ਆਪਾਂ ਉਲਝ ਜਾਂਦੇ ਹਾਂ। ਤੇ ਜਿਹੜਾ ਇਹ ਨਿਸ਼ਾਨ ਆ, ਪੱਥਰ ਰਸਤੇ 'ਚ ਖੜ੍ਹੇ ਕੀਤੇ ਹੁੰਦੇ ਨੇ ਇੱਦਾਂ, ਤੇ ਇਹ ਨਿਸ਼ਾਨ ਨੇ ਜਿਹੜੇ, ਇਹ ਤੋਂ ਪਤਾ ਲੱਗਦਾ ਕਿ ਆਪਾਂ ਸਹੀ ਜਗ੍ਹਾ 'ਤੇ, ਸਹੀ ਟਰੈਲ 'ਤੇ ਜਾ ਰਹੇ ਹਾਂ। ਕਿਉਂਕਿ ਪਹਾੜ ਦੇ ਵਿੱਚ ਪਤਾ ਨਹੀਂ ਲੱਗਦਾ, ਸਨੋਫਾਲ ਹੋ ਗਈ, ਮੀਂਹ ਪੈ ਗਿਆ ਤਾਂ ਮੁੜ ਕੇ ਰਸਤਾ ਜਿਹੜਾ ਉਹ ਪਤਾ ਨਹੀਂ ਲੱਗਦਾ ਹੈਗਾ। ਉਹਦੇ ਕਰਕੇ ਨਿਸ਼ਾਨ ਹੈ ਜਿਹੜੇ ਇਹ ਲਾ ਕੇ ਰੱਖਦੇ ਨੇ। ਸਾਰਾ ਧੰਨਵਾਦ ਇਹਨਾਂ ਗੱਦੀਆਂ ਦਾ, ਇਹਨਾਂ ਚਰਵਾਹਿਆਂ ਦਾ ਏ, ਜਿਨ੍ਹਾਂ ਨੇ ਇਹਨਾਂ ਪਹਾੜਾਂ ਦੇ ਵਿੱਚ ਰਸਤੇ ਕੱਢੇ ਨੇ, ਰਸਤੇ ਬਣਾਏ ਨੇ। ਸਨੋ ਬਾਈ ਪੂਰੀ ਤੇਜ਼ ਹੋ ਗਈ,
ਪੂਰਾ ਹੁਣ ਸ਼ਾਨਦਾਰ ਹੈ।
ਚਾਰੇ ਪਾਸੇ ਸਨੋ ਹੀ ਸਨੋ। ਮੜਾਸਾਂ ਮਾਰੀ ਫਿਰਦੇ ਆ, ਹੁਣ ਪੌਂਚੋ ਵੀ ਪਾਉਣਾ ਪਊਗਾ, ਕੰਮ ਖਰਾਬ ਆ। ਦੇਖੋ ਸਨੋ ਹੀ ਸਨੋ, ਸਨੋ ਵੀ ਹਟ ਨਹੀਂ ਰਹੀ, ਹੋਰ ਵੱਧ ਗਈ। ਚਾਰੇ ਪਾਸੇ ਦੇਖੋ ਸਨੋ ਹੀ ਸਨੋ ਹੋ ਗਈ।
ਹੁਣ ਦੱਸੋ ਕਿਵੇਂ ਕਰਨਾ ਵੀ?
ਤੇ ਇੱਧਰ ਆਪਣੇ ਪ੍ਰਧਾਨ ਜੀ ਨੇ ਜਗ੍ਹਾ ਲੱਭ ਲਈ
ਦੇਖ, ਮੈਨੂੰ ਤਾਂ ਲੱਗਦਾ ਆਹੀ ਆ ਯਾਰ ਕਲਾਂਟੂ।
ਬੈਠਣ ਦੀ।
ਹੈ।
ਆਹ ਦੇਖੋ ਕੰਮ ਪੂਰਾ ਕੜਾ ਹੋਈ ਜਾਂਦਾ। ਇੱਕ ਠਾਰ ਜੀ ਸੀਗੀ, ਉੱਥੇ ਰੁਕੇ ਸੀ ਥੋੜੀ ਦੇਰ, ਬਟ ਉਹ ਵੀ ਚੋਂਦਾ ਸੀ, ਉੱਥੇ ਪਾਣੀ ਅੰਦਰ ਆਉਂਦਾ ਸੀਗਾ। ਤੇ ਦੂਜੀ ਗੱਲ, ਉੱਥੇ ਹਜੇ ਰੁਕ ਵੀ ਨਹੀਂ ਸੀ ਸਕਦੇ ਅਸੀਂ ਕਿਉਂਕਿ ਬਾਟ ਕਾਫੀ ਪਈ ਆ ਤੇ ਸਨੋ ਬਹੁਤ ਜ਼ਿਆਦਾ ਹੈ। ਸਾਹਮਣੇ ਦੇਖੋ, ਸਾਰੇ ਪਾਸੇ ਸਨੋ ਹੀ ਸਨੋ ਹੋ ਗਈ। ਹੁਣ ਦਿੱਕਤ ਇਹ ਹੋ ਗਈ ਕਿ ਰਸਤਾ ਲੱਭਣ ਦੀ ਮੁਸ਼ਕਲ ਆ। ਪਹਿਲਾਂ ਤਾਂ ਅਸੀਂ ਪੈਰਾਂ ਪੂਰਾਂ ਜਿਹੀਆਂ ਲੱਭੀ ਜਾਂਦੇ ਸੀ, ਉਹਦੇ ਨਾਲ ਟਰੈਲ ਸੀ ਜਿਹੜਾ ਉਹ ਦਿਖਦਾ ਸੀਗਾ, ਪਰ ਹੁਣ ਮੁਸ਼ਕਲ ਹੋ ਗਈ ਹੁਣ ਕਿਉਂਕਿ ਰਾਹ ਸਾਰਾ ਬਰਫ਼ ਨਾਲ ਕਵਰ ਹੋ ਗਿਆ। ਹੁਣ ਟਰੈਲ ਲੱਭਣਾ ਬਹੁਤ ਮੁਸ਼ਕਿਲ ਆ। ਚਾਰੇ ਪਾਸੇ ਚਿੱਟਾ ਹੀ ਚਿੱਟਾ ਹੋ ਗਿਆ, ਧੁੰਦ ਹੀ ਧੁੰਦ, ਚਿੱਟਾ ਹੀ ਚਿੱਟਾ। ਚੱਲਦੇ ਹੁਣ ਆ ਕੇ ਰਸਤੇ 'ਚ ਝਰਨਾ, ਪ੍ਰਧਾਨ ਹੋਣੀ ਲੱਗੇ ਹੋਏ ਨੇ ਪਾਣੀ ਭਰਨ। ਕਹਿੰਦੇ ਰੱਬ ਜੋ ਕਰਦਾ ਚੰਗਾ ਹੀ ਕਰਦਾ। ਜਿੱਥੇ ਬਰਫ਼ ਪੈਣ ਤੇ ਆਪਾਂ ਨੂੰ ਔਖਾ ਹੋਇਆ ਰਾਹ ਰੂ ਲੱਭਣ 'ਚ, ਉਹਦੇ ਨਾਲ ਇੱਕ ਫਾਇਦਾ ਵੀ ਹੈ ਕਿ ਸਾਹਮਣੇ ਸ਼ਾਨਦਾਰ ਨਜ਼ਾਰੇ ਦੇਖਣ ਨੂੰ ਮਿਲੇ। ਦੇਖੋ, ਦੇਖੋ ਕਿਆ ਖੂਬਸੂਰਤ ਨਜ਼ਾਰੇ ਨੇ। ਇੰਨੀ ਸੋਹਣੀ ਪਹਾੜਾਂ ਦੇ ਟੀਸੀਆਂ ਤੇ ਬਰਫ਼ ਬਰਫ਼ ਦੇਖਣ ਨੂੰ ਬਹੁਤ ਸੋਹਣੀ ਲੱਗਦੀ ਹੈ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਆਪਣੇ ਟਿਕਾਣੇ ਤੇ ਜਿੱਥੇ ਅੱਜ ਸਟੇ ਕਰਨੀ ਆ। ਤੇ ਵੈਸੇ ਤਾਂ ਲਾਉਣਾ ਆਪਾਂ ਟੈਂਟ ਸੀਗਾ, ਪਰ ਆਪਣੇ ਪ੍ਰਧਾਨ ਜੀ ਨੇ ਬਹੁਤ ਵਧੀਆ ਜਗ੍ਹਾ ਲੱਭ ਲਈ। ਗੱਦੀਆਂ ਦੇ ਡੇਰੇ ਹੁੰਦੇ ਨੇ ਜਿੱਥੇ ਕਿ ਆਹ ਦੇਖੋ ਬਣਾਏ ਹੋਏ, ਇਹਨਾਂ ਦੇ ਬਣਾਏ ਹੁੰਦੇ ਨੇ ਪੱਕੇ ਡੇਰੇ ਰਹਿਣ ਵਾਸਤੇ, ਕਿਉਂਕਿ ਉਹ ਆਉਂਦੇ ਜਾਂਦੇ ਰਹਿੰਦੇ ਨੇ। ਫਿਰ ਉਹਨੇ ਖੁੱਡੇ ਜਿਹੇ ਬਣਾ ਕੇ ਰੱਖੇ ਹੁੰਦੇ ਨੇ ਜਿੱਥੇ ਮੀਂਹ ਕਣੀ ਤੋਂ ਬਚਣ ਵਾਸਤੇ ਤੇ ਉਹ ਪੈਣ ਵਾਸਤੇ ਉਹ ਕਰ ਦਿੰਦੇ ਨੇ। ਪਰ ਮੈਨੂੰ ਲੱਗਦਾ ਮੀਂਹ ਦੀ ਵੀ ਸੰਭਾਵਨਾ ਲੱਗਦੀ ਆ ਤੇ ਬਹੁਤ ਔਖਾ ਹੋ ਜਾਣਾ ਸੀਗਾ। ਪਰ ਜਦ ਨੂੰ ਪਹਿਲਾਂ ਬਾਈ ਰਜਿੰਦਰ ਆ ਗਿਆ ਸੀ, ਉਹਨੇ ਆ ਕੇ ਲੱਭ ਲਿਆ ਡੇਰਾ। ਦਿਖਾਉਂਦੇ ਹਾਂ ਤੁਹਾਨੂੰ ਅੰਦਰ ਕਿਵੇਂ ਦਾ ਮਾਹੌਲ ਆ। ਤੇ ਸਮਾਨ ਸਮੂਨ ਆਪਾਂ ਨੇ ਅੰਦਰ ਰੱਖਤਾ, ਹੁਣ ਮੈਟ ਵਿਛਾ ਕੇ ਅੰਦਰੇ ਪਾਵਾਂਗੇ। ਕਾਮਯਾਬ ਰਹੂ ਮੇਰੇ ਹਿਸਾਬ ਨਾਲ ਕੰਮ।
ਆਹ ਦੇਖੋ ਡੇਰਾ ਆਪਣਾ। ਹਾਂਜੀ ਪ੍ਰਧਾਨ ਜੀ, ਸੈੱਟ ਆ ਕੰਮ?
ਪਾਣੀ ਬਾਕੀ ਤਾਂ ਸੈੱਟ ਆ, ਪਾਣੀ ਲੱਭੋ।
ਪਾਣੀ ਲੱਭਦੇ ਆ ਹੁਣ, ਪਾਣੀ ਲੱਭ ਕੇ ਫਿਰ ਪਾਣੀ ਲਿਆਉਂਦੇ ਆ। ਅੰਦਰ ਕੰਬਲ ਕੁੰਬਲ ਵੀ ਰੱਖੇ ਹੋਏ ਨੇ ਤੇ ਫੇਰ ਕਰਦੇ ਆ ਜੁਗਾੜ ਆਪਾਂ।
ਇਧਰ ਕਣਕ
ਕਣਸ ਬਣਾਈ ਹੋਈ ਹੈ, ਦੇਖ ਲਓ ਸਮਾਨ ਰੱਖਣ ਨੂੰ।
ਧਰਤਾ ਆਪਾਂ।
ਗੱਦੀਆਂ ਦਾ ਵੀ ਬਾਈ ਧੰਨਵਾਦ ਆ ਬਹੁਤ, ਕਿ ਨਹੀਂ ਬਾਈ?
ਹੋਰ ਹੋਰ।
ਇੰਨਾ ਕੁਛ ਜਿਹੜਾ ਕਰਦੇ ਨੇ। ਲਓ ਜੀ, ਇਹਨੂੰ ਕਹਿੰਦੇ ਨੇ ਜੰਗਲ ਚ ਮੰਗਲ। ਆਹ ਸਾਡੀ ਠਾਰ ਅੱਜ, ਗੱਦੀਆਂ ਦਾ ਅੱਡਾ ਆ। ਬੈਗ ਬੂਗ ਖੰਡਾਏ ਪਏ ਨੇ ਸਾਰੇ। ਤੇ ਆਹ ਦੇਖੋ ਅੱਗੋਂ ਕਬਾਲੀਆ ਸੇਕਣ ਵਾਸਤੇ ਤੇ ਪੋਹਾ ਬਣਾਇਆ ਜਾ ਰਿਹਾ। ਬਾਈ ਨਿਰਮਲ ਤੇ ਬਾਈ ਹਰਜਿੰਦਰ ਦੋਹੇ ਲੱਗੇ ਹੋਏ ਨੇ। ਇੰਨੀ ਥਕਾਵਟ ਤੋਂ ਬਾਅਦ ਫਿਰ ਖਾਣਾ ਦਾਣਾ ਵੀ ਆਪੇ ਤਿਆਰ ਕਰਨਾ ਪੈਂਦਾ। ਹੁਣ ਇੱਥੇ ਕਿਹੜਾ ਚੂੜੇ ਵਾਲੀ ਬੈਠੀ ਆ,
ਹਾਂ, ਸਹੀ ਸਹੀ ਗੱਲ ਹੈ।
ਕਿ ਨਹੀਂ ਬਾਈ? ਫਿਰ ਜੇ ਖਾਵਾਂਗੇ ਕੁਝ ਤਾਂ ਸਵੇਰੇ ਤੁਰਾਂਗੇ, ਕੱਲ੍ਹ ਨੂੰ ਫੇਰ ਤੁਰਨਾ 13 ਕਿਲੋਮੀਟਰ। ਕੱਲ੍ਹ ਨੂੰ ਸਾਡਾ ਵੈਸੇ ਟਰੈਕ ਦਾ ਆਖਰੀ ਦਿਨ ਆ। ਸੋ ਵਧੀਆ ਗੁਜ਼ਰਿਆ ਟਰੈਕ। ਅੱਜ ਸਨੋਫਾਲ ਹੋ ਗਈ ਸੀ ਬਹੁਤ ਜ਼ਿਆਦਾ, ਪਰ ਠੀਕ ਰਿਹਾ ਫਿਰ ਵੀ, ਵਧੀਆ ਰਿਹਾ ਸਿਸਟਮ। ਹਨੇਰਾ ਤਾਂ ਹੋ ਗਿਆ ਸਾਨੂੰ ਇੱਥੇ ਪਹੁੰਚਦਿਆਂ ਨੂੰ, ਫਿਰ ਪਾਣੀ ਬਹੁਤ ਦੂਰ ਸੀਗਾ, ਉਹ ਲੈ ਕੇ ਆਂਦਾ ਪਾਣੀ ਬਹੁਤ ਦੂਰੋਂ ਜਾ ਕੇ, ਚੱਲ ਮਿਲ ਗਿਆ, ਇਹ ਬੜੀ ਗੱਲ ਆ। ਤੇ ਚੱਲ ਹੁਣ ਪੋਹਾ ਬਣਾਉਂਦੇ ਆ ਤੇ ਖਾਂਦੇ ਆ। ਆਹ ਆਪਣਾ ਡੇਰਾ ਅੱਜ ਦਾ। ਤੇ ਠੀਕ ਆ ਬਾਈ, ਅੱਜ ਦੀ ਫਿਰ ਗੁੱਡ ਨਾਈਟ ਆ। ਤੇ ਅੱਜ ਆਪਾਂ ਹੋਰ ਵੀਡੀਓ ਨਹੀਂ ਬਣਾਉਣੀ, ਥੱਕੇ ਬਹੁਤ ਪਏ ਆ, ਰੋਟੀ ਪਾਣੀ ਖਾਣਾ ਹੈ ਹੁਣ। ਆਪਾਂ ਵੀਡੀਓ ਬਣਾਉਂਦੇ, ਬਾਕੀ ਵੀਡੀਓ ਆਪਾਂ ਸਵੇਰੇ ਬਣਾਵਾਂਗੇ, ਠੀਕ ਹੈ ਨਾ? ਅੱਜ ਦੇ ਲਈ ਫਿਰ good night, okay, bye bye.